ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਸਕੂਲਾਂ ਦਾ ਜਿਹੜਾ ਅਸੀਂ ਉਦਘਾਟਨੀ ਸਮਾਰੋਹ ਜਿਹੜੇ ਸੀਗੇ, ਉਹ ਕੀਤੇ ਆ। ਲਗਭਗ ਅਸੀਂ ਹੁਣ ਤੱਕ ਜਿਹੜੇ ਹੈਗੇ ਆ ਪੰਜ ਸਕੂਲਾਂ ਨੂੰ ਜਿਹੜਾ ਹੈ ਕਮਰੇ, ਚਾਰ ਦੀਵਾਰੀਆਂ, ਵਾਸ਼ਰੂਮ ਔਰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਦੇ ਨਾਲ ਉਦਘਾਟਨ ਕਰਕੇ ਜਿਹੜਾ ਬੱਚਿਆਂ ਨੂੰ ਮੁਹੱਈਆ ਕਰਵਾ ਦਿੱਤੇ ਹੈਗੇ ਆ। ਸਭ ਤੋਂ ਪਹਿਲਾਂ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਲੌ ਅ, ਬਡਾਲਾ, ਉਸ ਦੇ ਜਿਹੜਾ ਸਕੂਲ ਸੀਗਾ, ਉਹਦੇ ਵਿੱਚ ਤਕਰੀਬਨ ਛੇ ਲੱਖ ਦੀ ਲਾਗਤ ਦੇ ਨਾਲ ਜਿਹੜਾ ਸੀ ਉਹ ਚਾਰ ਦੀਵਾਰੀ ਦਾ ਪ੍ਰੋਜੈਕਟ ਸੀਗਾ, ਉਹ ਮੁਕੰਮਲ ਕੀਤਾ। ਉਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਡਾਲਾ, ਜਿਹੜਾ ਕਿ ਲੜਕੀਆਂ ਦਾ ਆ, ਉੱਥੇ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਕ ਬਹੁਤ ਹੀ ਤਕਨੀਕੀ ਵਿਵਸਥਾ ਵਾਲਾ ਜਿਹੜਾ ਹੈਗਾ ਕਲਾਸਰੂਮ ਬੱਚਿਆਂ ਨੂੰ ਸਮਰਪਿਤ ਕਰਕੇ ਆਏ ਔਰ ਨਾਲ ਦੀ ਨਾਲ ਪੰਜ ਲੱਖ ਰੁਪਏ ਦੀ ਲਾਗਤ ਦੇ ਨਾਲ ਉਸ ਦਾ ਬਾਉਂਡਰੀ ਵਾਲ ਦਾ ਜਿਹੜਾ ਪ੍ਰੋਜੈਕਟ ਸੀ, ਉਸ ਦਾ ਵੀ ਅੱਜ ਜਿਹੜਾ ਹੈਗਾ ਉਦਘਾਟਨ ਕੀਤਾ ਹੈਗਾ।